ਅੱਜ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪੰਜਾਬੀਓ, ਸਤਿ ਸ਼੍ਰੀ ਅਕਾਲ, ਮੈਂ ਹਾਂ ਬਖਸ਼ੀਸ਼ ਸਿੰਘ ਆਜ਼ਾਦ। ਹੁਣ ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੱਕ MLA ਦੇ ਘਰ ਤੇ ਹੀ ਛਾਪਾ ਪੈ ਗਿਆ। ਆਮ ਆਦਮੀ ਪਾਰਟੀ ਦੇ MLA ਤੇ ਰੇਡ ਪਈ ਹੈ। ਕਿਉਂ ਪਈ ਹੈ, ਮਸਲਾ ਕੀ ਹੈ ਤੇ ਹੁਣ ਆਮ ਆਦਮੀ ਪਾਰਟੀ ਕੀ ਬੋਲੇਗੀ, ਪੂਰੀ ਗੱਲ ਇਹਦੇ ਤੇ ਕਰਾਂਗੇ। ਦੂਜੇ ਪਾਸੇ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ 50 ਬੰਬਾਂ ਵਾਲੇ ਮਾਮਲੇ ਤੇ ਉਹਨਾਂ ਨੇ ਆਪਣਾ ਅਸਲੀ ਕਸੂਰ ਦੱਸਿਆ। ਕੀ ਕਸੂਰ ਦੱਸਿਆ, ਉਹ ਗਾਂਹ ਦੱਸਦੇ ਹਾਂ। ਤੇ ਉਧਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਮੰਤਰੀ ਅਮਨ ਅਰੋੜਾ ਨੇ ਪ੍ਰਤਾਪ ਬਾਜਵਾ ਨੂੰ ਸਿੱਧੀ ਧਮਕੀ ਵਰਗੀ ਵੱਡੀ ਗੱਲ ਕੀਤੀ ਹੈ। ਕੀ ਕਿਹਾ, ਉਹ ਵੀ ਅੱਗੇ ਤੁਹਾਨੂੰ ਦੱਸਦੇ ਹਾਂ। ਤੇ ਉਧਰ ਕਾਂਗਰਸ ਦੇ ਵੱਡੇ ਆਗੂ ਚਰਨਜੀਤ ਚੰਨੀ ਦੀ ਗੁੰਮਸ਼ੁਦਗੀ ਦੇ ਪੋਸਟਰ ਜਲੰਧਰ ਦੇ ਵਿੱਚ ਲੱਗੇ ਨੇ। ਪੋਸਟਰ ਕਿਹਨੇ ਲਾਏ ਨੇ, ਕਿਉਂ ਲਾਏ ਨੇ, ਇਹਦੇ ਤੇ ਪੂਰੀ ਗੱਲ ਕਰਦੇ ਹਾਂ। ਤੇ ਉਧਰ ਇੱਕੋ ਦਿਨ 'ਚ ਆਮ ਆਦਮੀ ਪਾਰਟੀ ਦੇ ਚਾਰ MLA ਤੇ ਮੰਤਰੀਆਂ ਨੂੰ ਲੋਕਾਂ ਨੇ ਇੱਕੋ ਦਿਨ ਘੇਰਿਆ, ਤਿੱਖੇ ਸਵਾਲ ਕੀਤੇ ਨੇ। ਇਹ ਵੀ ਪੂਰੀ ਗੱਲ ਆਪਾਂ ਅੱਗੇ ਕਰਦੇ ਹਾਂ। ਪਹਿਲੀ ਗੱਲ ਸ਼ੁਰੂ ਕਰੀਏ, ਆਮ ਆਦਮੀ ਪਾਰਟੀ ਦੇ ਮੋਹਾਲੀ ਤੋਂ ਜਿਹੜੇ MLA ਵਿਧਾਇਕ ਨੇ ਕੁਲਵੰਤ ਸਿੰਘ, ਉਹਨਾਂ ਦੇ ਘਰ ਦੇ ਉੱਪਰ ED ਨੇ ਰੇਡ ਮਾਰੀ ਹੈ। ED ਨੇ ਛਾਪਾ ਮਾਰਿਆ ਤੇ ED ਨੇ ਕਿਹਾ ਕਿ ਇਹ ਜਿਹੜਾ PACL ਦਾ ਕਥਿਤ ਘੁਟਾਲਾ ਹੈ, ਉਹਦੇ ਵਿੱਚ ਇਹਨਾਂ ਦਾ ਨਾਂ ਬੋਲਦਾ ਹੈ। ED ਨੇ ਉਹਦੀ ਪੁੱਛਗਿੱਛ ਕਰਨ ਦੇ ਲਈ ਜਿਹੜਾ ਛਾਪਾ ਮਾਰਿਆ। ਔਰ ਹੁਣ ਵੇਖਣਾ ਇਹ ਆ ਕਿ ਆਮ ਆਦਮੀ ਪਾਰਟੀ ਅੱਜ ਤੱਕ ਦੋ ਕੰਮ ਕਰਦੀ ਰਹੀ ਹੈ। ਜਦੋਂ ਤੇ ਆਮ ਆਦਮੀ ਪਾਰਟੀ ਦੂਜਿਆਂ ਨੂੰ ਫੜੋ ਫੜੀ ਕਰਦੀ ਹੈ, ਤਾਂ ਫਿਰ ਉਹ ਅਮਨ ਅਰੋੜਾ ਵਾਂਗ ਵੱਡੀਆਂ ਧਮਕੀਆਂ ਵਰਗੀਆਂ ਗੱਲਾਂ ਕਰਦੀ ਹੈ। ਤੇ ਜਦੋਂ ਇਹਨਾਂ ਦੇ ਬੰਦੇ ਤੇ, ਇਹਨਾਂ ਦੇ ਮੰਤਰੀ ਜਾਂ MLA ਤੇ ਕੋਈ ਸੈਂਟਰ ਦੀ ਏਜੰਸੀ ਛਾਪਾ ਮਾਰਦੀ, ਰੇਡ ਮਾਰਦੀ ਜਾਂ ਗ੍ਰਿਫਤਾਰ ਕਰਦੀ ਹੈ, ਫਿਰ ਇਹਨਾਂ ਦੇ ਬਿਆਨ ਬਿਲਕੁਲ ਹੋਰ ਹੁੰਦੇ ਨੇ। ਫਿਰ ਇਹ ਹੁੰਦਾ, ਇਹ ਧੱਕਾ ਹੈ, ਇਹ ਜ਼ੁਲਮ ਹੈ, ਇਹ ਜ਼ਬਰ ਹੈ। ਤੇ ਜਦੋਂ ਇਹ ਕਰਦੇ ਨੇ, ਫਿਰ ਕਹਿੰਦੇ ਨੇ ਵੀ ਇਹ ਅਸੀਂ ਸਹੀ ਕਰ ਰਹੇ ਹਾਂ, ਇਹ ਬਣਦਾ ਸੀ। ਹੁਣ ਜਦੋਂ ਦਾ ਪ੍ਰਤਾਪ ਸਿੰਘ ਬਾਜਵਾ ਦਾ ਉਹ ਬਿਆਨ ਆਇਆ ਕਿ 50 ਕੁ ਬੰਬ ਆਏ ਨੇ, ਵਿੱਚੋਂ 18 ਕੁ ਦੇ ਕਰੀਬ ਚੱਲੇ ਨੇ ਤੇ ਬਾਕੀ ਅਜੇ ਚੱਲਣੇ ਨੇ, ਇਸ ਮਾਮਲੇ ਤੇ ਉਹਨੇ FIR ਦਰਜ ਕੀਤੀ ਹੈ, ਪ੍ਰਤਾਪ ਸਿੰਘ ਬਾਜਵਾ ਤੇ ਪਰਚਾ ਦਰਜ ਕੀਤਾ। ਤੇ ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਉਹ ਕਹਿੰਦਾ, ਮੇਰਾ ਕਸੂਰ ਇਹ ਸੀ ਕਿ ਮੈਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਦਾ ਮੁੱਦਾ ਚੁੱਕਿਆ। ਉਹ ਕਹਿੰਦਾ, ਮੇਰਾ ਕਸੂਰ ਇੰਨਾ ਹੀ ਸੀ ਕਿ ਮੈਂ ਵਿਰੋਧੀ ਧਿਰ ਦਾ ਨੇਤਾ ਹਾਂ, ਮੇਰਾ ਇਹ ਫਰਜ਼ ਆ, ਮੇਰਾ ਇਹ ਕੰਮ ਆ ਕਿ ਮੈਂ ਪੰਜਾਬ ਦੀ ਸੁਰੱਖਿਆ, ਪੰਜਾਬ ਦੇ ਲੋਕਾਂ ਦੀ ਸੁਰੱਖਿਆ ਦੀ ਫਿਕਰ ਕਰਾਂ, ਰੌਲਾ ਪਾਵਾਂ ਵੀ ਆਹ ਚੀਜ਼ਾਂ ਐਂ ਹੋ ਰਹੀਆਂ ਨੇ ਤੇ ਹੋ ਸਕਦੀਆਂ ਨੇ। ਬਸ ਉਹ ਕਹਿੰਦਾ, ਆਹੀ ਮੇਰਾ ਕਸੂਰ ਸੀ। ਹੁਣ ਦੂਜੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਮੰਤਰੀ ਅਮਨ ਅਰੋੜਾ ਸਾਹਿਬ ਨੇ, ਉਹਨਾਂ ਨੇ ਇੱਕ ਵੱਡੀ ਧਮਕੀ ਵਰਗੀ ਗੱਲ ਕੀਤੀ ਹੈ।
ਉਹ ਕਹਿੰਦੇ ਕਿ ਪ੍ਰਤਾਪ ਸਿੰਘ ਬਾਜਵਾ, ਤੂੰ ਸਰੋਤ ਨਹੀਂ ਦੱਸ ਰਿਹਾ ਵੀ ਤੈਨੂੰ 50 ਬੰਬਾਂ ਦੀ ਜਾਣਕਾਰੀ ਕਿੱਥੋਂ ਮਿਲੀ। ਕਹਿੰਦਾ ਤੇਰੇ ਹਲਕ 'ਚ ਹੱਥ ਪਾ ਕੇ ਵੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਸਰੋਤ ਪਤਾ ਲਾ ਲਏਗੀ। ਹੁਣ ਇਹ ਕੀ ਹੈ? ਇਹ ਸਿੱਧੀ ਸਿੱਧੀ ਧਮਕੀ ਆ, ਇਹ ਸਿੱਧੀ ਸਿੱਧੀ ਧਮਕੀ ਆ ਕੁੱਟਣ ਦੀ, ਮਾਰਨ ਦੀ, ਤਸ਼ੱਦਦ ਕਰਨ ਦੀ। ਦੇਖੋ, ਅਮਨ ਅਰੋੜਾ ਸਾਹਿਬ ਤੇ ਉਹਦੀ ਪਾਰਟੀ ਇਹਦੀ ਕੋਈ ਵਿਆਖਿਆ ਕਰ ਦੇਵੇ ਕਿ ਇਹ ਤਾਂ ਨਿਆਣੇ ਨੂੰ ਵੀ ਸਮਝ ਆਉਂਦਾ। ਹਲਕ 'ਚ ਹੱਥ ਪਾ ਕੇ ਕੱਢਣ ਦੀ ਗੱਲ ਕੀ ਹੁੰਦੀ ਹੈ? ਇਹਦਾ ਮਤਲਬ ਕੀ ਹੁੰਦਾ? ਵੀ ਤੇਰੇ ਤੇ ਤਸ਼ੱਦਦ ਕਰਾਂਗੇ, ਤੈਨੂੰ ਪੁਲਿਸ ਤੋਂ ਕੁਟਾਵਾਂਗੇ, ਤੈਨੂੰ ਕੁੱਟਾਂਗੇ ਤੇ ਫਿਰ ਤੇਰੇ ਤੋਂ ਕਢਾਵਾਂਗੇ। ਹੁਣ ਪ੍ਰਤਾਪ ਸਿੰਘ ਬਾਜਵਾ ਨੇ ਬਿਨਾਂ ਤੱਥਾਂ ਤੋਂ ਗੱਲ ਕਰਕੇ ਠੀਕ ਉਹਨੇ ਵੀ ਨਹੀਂ ਕੀਤਾ, ਹਾਏ ਉਹਦੀ ਵੀ ਗਲਤੀ ਆ। ਪਰ ਜਦੋਂ ਪਹਿਲਾਂ ਹੀ ਪੰਜਾਬ ਦੇ ਵਿੱਚ ਪੁਲਿਸ ਰਾਜ ਵਰਗੀ ਸਥਿਤੀ ਬਣਦੀ ਜਾ ਰਹੀ ਆ, ਪੁਲਿਸ ਰੋਜ਼ਾਨਾ ਐਨਕਾਊਂਟਰ ਕਰਨ ਲੱਗ ਪਈ ਆ, ਲੱਤਾਂ 'ਚ ਗੋਲੀਆਂ ਵੱਜਣ ਲੱਗ ਪਈਆਂ ਨੇ, ਔਰ ਇਹ ਸਾਰਾ ਕੁਝ ਲੋਕ ਪਹਿਲਾਂ ਹੀ ਰੌਲਾ ਪਾਉਣ ਲੱਗ ਪਏ ਕਿ ਪੁਲਿਸ ਨੂੰ ਇੰਨੇ ਅਧਿਕਾਰ ਨਹੀਂ ਦੇਣੇ ਚਾਹੀਦੇ। ਇਹ ਦੁਬਾਰਾ ਫਿਰ 70, 80, 90 ਦੇ ਦਹਾਕੇ ਵਰਗਾ ਦੌਰ ਜਿਹੜਾ ਉਹ ਪੁਲਿਸ ਪੰਜਾਬ 'ਚ ਬਣਾ ਸਕਦੀ ਆ ਜੇਕਰ ਐਂ ਕੀਤਾ ਜਾਊਗਾ। ਬਹੁਤ ਸਾਰੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਹੋਈਆਂ ਨੇ ਝੂਠੇ ਪੁਲਿਸ ਮੁਕਾਬਲਿਆਂ ਕਰਕੇ। ਤੇ ਹੁਣ ਜਦੋਂ ਅਮਨ ਅਰੋੜਾ, ਜਿਹੜੇ ਕਿ ਪੂਰੀ ਸਰਕਾਰ ਦੇ ਪੰਜਾਬ 'ਚ ਮੁਖੀ ਨੇ, ਪ੍ਰਧਾਨ ਹੈ ਆਮ ਆਦਮੀ ਪਾਰਟੀ ਦੇ, ਮੰਤਰੀ ਵੀ ਨੇ, ਉਹਨਾਂ ਨੇ ਇਹ ਗੱਲ ਕਿਹਾ ਕਿ ਪੁਲਿਸ ਤੇਰੇ ਹਲਕ 'ਚ ਹੱਥ ਪਾ ਕੇ ਕਢਾਏਗੀ, ਇਹਦਾ ਮਤਲਬ ਕੀ ਹੈ? ਜੇਕਰ ਕੋਈ ਅਮਨ ਅਰੋੜਾ ਸਾਹਿਬ ਨੂੰ ਸੈਂਟਰ ਦੀ ਸਰਕਾਰ ਕਵੇ ਕਿ ਅਸੀਂ ਕੇਜਰੀਵਾਲ ਦੇ ਜਾਂ ਕਿਸੇ ਹੋਰ ਆਗੂ ਦੇ ਹਲਕ 'ਚ ਹੱਥ ਪਾ ਕੇ ਉਹਨੂੰ ਮਨਾਵਾਂਗੇ, ਪੂਰੇ ਦੇਸ਼ 'ਚ ਰੌਲਾ ਪਾਏਗੀ ਆਮ ਆਦਮੀ ਪਾਰਟੀ ਵੀ ਇਹ ਤਸ਼ੱਦਦ, ਇਹ ਜ਼ੁਲਮ ਕਰਨ ਦੀਆਂ ਧਮਕੀਆਂ ਦੇ ਰਹੇ ਨੇ, ਇਹ ਕੁੱਟਣਗੇ, ਮਾਰਨਗੇ ਤੇ ਫਿਰ ਮਨਾਉਣਗੇ। ਤਾਂ ਜੇਕਰ ਅਮਨ ਅਰੋੜਾ ਸਾਹਿਬ ਨੇ ਇਹ ਗੱਲ ਆਖੀ ਹੈ ਤਾਂ ਕੀ ਉਹਨਾਂ ਨੂੰ ਇਹ ਗੱਲ ਸ਼ੋਭਾ ਦਿੰਦੀ ਹੈ? ਕੀ ਇਹ ਗੱਲ ਠੀਕ ਹੈ? ਕੀ ਹਲਕ 'ਚ ਹੱਥ ਪਾ ਕੇ ਕਢਾਉਣਾ ਠੀਕ ਹੈ? ਕੀ ਕੁੱਟ ਕੇ ਮਾਰ ਕੇ ਕਿਸੇ ਨੂੰ ਮਨਾਉਣਾ ਠੀਕ ਹੈ? ਕੀ ਇਹ ਸੱਭਿਅਕ ਤੇ ਲੋਕਤੰਤਰਕ ਤੇ ਜਮਹੂਰੀ ਤਰੀਕਾ ਹੈ? ਦੁਨੀਆ ਭਰ ਦੇ ਜਿੰਨੇ ਸੱਭਿਅਕ ਮੁਲਕ ਨੇ, ਜਿੰਨੇ ਵਿਕਸਿਤ ਮੁਲਕ ਨੇ, ਉੱਥੇ ਕੁੱਟ ਮਾਰ ਕੇ ਕੋਈ ਵੀ ਗੱਲ ਮਨਾਉਣ ਨੂੰ ਉਹ ਗਲਤ ਸਮਝਦੇ ਨੇ ਔਰ ਇਹ ਤਰੀਕਾ ਅਦਾਲਤਾਂ ਵੀ ਗਲਤ ਸਮਝਦੀਆਂ ਨੇ, ਕਾਨੂੰਨ ਵੀ ਗਲਤ ਸਮਝਦਾ। ਹੁਣ ਅਮਨ ਅਰੋੜਾ ਸਾਹਿਬ ਨੇ ਜਿਹੜੀ ਐਡੀ ਵੱਡੀ ਗੱਲ ਆਖੀ ਹੈ, ਇਹਦਾ ਨੋਟਿਸ ਕਾਨੂੰਨ ਕਿਉਂ ਨਹੀਂ ਲੈ ਰਿਹਾ? ਇਹਦਾ ਨੋਟਿਸ ਮਨੁੱਖੀ ਅਧਿਕਾਰ ਕਮਿਸ਼ਨ ਕਿਉਂ ਨਹੀਂ ਲੈ ਰਹੇ? ਲੈਣਾ ਚਾਹੀਦਾ। ਅਮਨ ਅਰੋੜਾ ਇਹ ਗੱਲ ਆਖਣ ਵਾਲੇ ਕੌਣ ਹੁੰਦੇ ਨੇ ਕਿ ਹਲਕ 'ਚ ਹੱਥ ਪਾ ਕੇ ਪ੍ਰਤਾਪ ਸਿੰਘ ਬਾਜਵਾ ਤੋਂ ਪੁੱਛਗਿੱਛ ਹੋਣੀ ਚਾਹੀਦੀ ਹੈ। ਕਿੱਥੇ ਨੇ 32 ਬੰਬ ਜਿਹੜੇ ਬਚੇ ਨੇ? ਪੁੱਛੋ ਗਿੱਛੋ, ਉਹਨੂੰ ਸਵਾਲਾਂ 'ਚ ਫਸਾਓ, ਜਿਹੜੇ ਆਧੁਨਿਕ ਸੱਭਿਅਕ ਤਰੀਕੇ ਨੇ ਉਹ ਅਪਣਾਓ। ਪਰ ਕੁੱਟ ਮਾਰ ਕੇ ਅੰਗਰੇਜ਼ਾਂ ਵਾਂਗ ਮਨਾਉਣਾ ਜਾਂ ਮੁਗਲਾਂ ਦੀਆਂ ਫੌਜਾਂ ਵਾਂਗ ਗੱਲ ਕਰਨੀ ਕਿ ਅਸੀਂ ਹਲਕ 'ਚ ਹੱਥ ਪਾ ਕੇ, ਇਹ ਬਿਲਕੁਲ ਗਲਤ ਆ। ਔਰ ਇਹ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਲਈ ਵੀ ਕੋਈ ਇਹ ਗੱਲ ਵਰਤੇ, ਉਹਨਾਂ ਨੂੰ ਵੀ ਇਹ ਗੱਲ ਗਲਤ ਹੀ ਲੱਗੇਗੀ। ਹੁਣ ਅਗਲਾ ਵੱਡਾ ਅੱਜ ਦੀ ਖਬਰ ਇਹ ਆ ਰਹੀ ਆ ਚਰਨਜੀਤ ਚੰਨੀ, ਸਾਬਕਾ ਮੁੱਖ ਮੰਤਰੀ ਪੰਜਾਬ, ਜਲੰਧਰ ਤੋਂ ਐਮਪੀ ਜਿੱਤੇ ਹੋਏ ਨੇ, ਪਾਰਲੀਮੈਂਟ 'ਚ ਗਏ ਹੋਏ ਨੇ, ਪਰ ਜਲੰਧਰ ਦੇ ਵਿੱਚ ਹੁਣ ਕੁਝ ਲੋਕਾਂ ਨੇ ਉਹਨਾਂ ਦੀ ਗੁੰਮਸ਼ੁਦਗੀ ਦੇ ਪੋਸਟਰ ਲਾਏ ਨੇ। ਲੋਕ ਕਹਿੰਦੇ ਨੇ ਕਿ ਉਹ ਇੱਕ ਬੰਦਾ ਪੋਸਟਰ ਲਾ ਰਿਹਾ, ਨਾਲ ਉਹ ਵੀਡੀਓ ਬਣਵਾ ਰਿਹਾ ਤੇ ਉਹ ਕਹਿੰਦਾ ਕਿ ਚਰਨਜੀਤ ਚੰਨੀ ਜਲੰਧਰ ਦੇ ਵਿੱਚੋਂ ਜਿੱਤਿਆ, ਕਹਿੰਦਾ ਨਾ ਉਸ ਤੋਂ ਬਾਅਦ ਜਲੰਧਰ 'ਚ ਕਦੇ ਆਇਆ, ਨਾ ਰਿਹਾ, ਨਾ ਸਾਡੇ ਮਸਲੇ, ਨਾ ਸਾਡੀਆਂ ਮੰਗਾਂ, ਕੁਝ ਨਹੀਂ ਸੁਣਦਾ। ਉਹ ਕਹਿੰਦਾ ਚਰਨਜੀਤ ਚੰਨੀ ਦਾ ਨਾ ਇੱਥੇ ਘਰ ਹੈ, ਨਾ ਇੱਥੇ ਦਫ਼ਤਰ ਹੈ, ਨਾ ਉਹ ਇੱਥੇ ਰਹਿੰਦੇ ਨੇ, ਤੇ ਫਿਰ ਇੱਥੋਂ ਚੋਣ ਲੜ ਕੇ ਤੇ ਜਿਹੜੀਆਂ ਐਸਸੀ ਭਾਈਚਾਰੇ ਦੀਆਂ ਵੋਟਾਂ ਲੈ ਕੇ ਤੇ ਫਿਰ ਜਿੱਤੇ ਕਿਉਂ ਨੇ, ਜੇਕਰ ਸਾਡੀਆਂ ਗੱਲਾਂ, ਸਾਡੀਆਂ ਮੰਗਾਂ, ਸਾਡੇ ਮਸਲੇ ਨਹੀਂ ਸੁਣਨੇ, ਪਾਰਲੀਮੈਂਟ 'ਚ ਨਹੀਂ ਉਠਾਉਣੇ। ਹੁਣ ਚਰਨਜੀਤ ਚੰਨੀ ਦੀ ਗੁੰਮਸ਼ੁਦਗੀ ਦੇ ਪੋਸਟਰ ਲੱਗੇ ਨੇ, ਪਰ ਸਵਾਲ ਇਹ ਆ, ਇਕੱਲੇ ਚਰਨਜੀਤ ਚੰਨੀ ਦੇ ਕਿਉਂ? ਇੱਥੇ ਤਾਂ ਬਹੁਤ MLA ਨੇ ਜਿਹੜੇ ਆਪੋ ਆਪਣੇ ਹਲਕਿਆਂ 'ਚ ਕਦੇ ਮਿਲਦੇ ਹੀ ਨਹੀਂ ਲੋਕਾਂ ਨੂੰ। ਲੋਕ ਵਿਚਾਰੇ ਲੱਭਦੇ ਫਿਰਦੇ ਨੇ, MLA ਵੋਟਾਂ ਪਾ ਕੇ ਜਿਤਾ ਲਏ, ਉਸ ਤੋਂ ਬਾਅਦ ਲੋਕ ਨਿੱਕੇ ਨਿੱਕੇ ਕੰਮਾਂ ਲਈ ਉਹ ਥਾਣੇ ਕਚਹਿਰੀਆਂ 'ਚ ਛੇਤੀ ਕੋਈ ਸੁਣਦਾ ਹੀ ਨਹੀਂ। ਫਿਰ MLA ਵੱਲ ਲੋਕ ਮੂੰਹ ਕਰਦੇ ਨੇ, MLA ਲੱਭਦੇ ਨਹੀਂ, ਨਾ ਘਰੇ ਨਾ ਉੱਥੇ ਹਲਕੇ ਦੇ ਵਿੱਚ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਦਫ਼ਤਰ ਹੈ ਜਿੱਥੇ ਉਹ ਲੱਭਣ, ਤੇ ਫਿਰ ਲੋਕ ਵਿਚਾਰੇ ਮਾਰੇ ਮਾਰੇ ਫਿਰਦੇ ਨੇ। ਫਿਰ ਚੰਡੀਗੜ੍ਹ ਕਿਤੇ ਮਗਰ ਜਾਂਦੇ ਨੇ। ਵੈਸੇ ਹੋਣਾ ਤਾਂ ਰੂਲ ਇਹ ਚਾਹੀਦਾ ਕਿ ਜਿਹੜੇ ਹਲਕੇ 'ਚੋਂ ਜਿਹੜਾ ਜਿੱਤਿਆ ਉਹ ਉੱਥੇ ਹੀ ਰਵੇ, ਉਹਨੂੰ ਮਹੀਨੇ 'ਚ 2-3 ਦਿਨ ਪਾਸੇ ਆਸੇ ਜਾਣ ਦੀ ਇਜਾਜ਼ਤ ਹੋਣੀ ਚਾਹੀਦੀ ਆ, ਵਰਨਾ ਉਹਨੂੰ ਹਲਕੇ ਦੇ ਵਿੱਚ ਹੀ ਰਹਿਣਾ ਚਾਹੀਦਾ, ਹਲਕੇ ਦੇ ਵਿੱਚ ਹੀ ਇੱਕੋ ਥਾਂ ਤੇ ਬਹਿਣਾ ਚਾਹੀਦਾ ਜਿੱਥੇ ਲੋਕ ਆਪਣੀਆਂ ਸਮੱਸਿਆਵਾਂ ਲੈ ਕੇ ਆਉਣ ਔਰ ਉਹ ਸੁਣੇ, ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਨਿਪਟਾਰਾ ਕਰੇ, ਇਹ ਹੋਣਾ ਚਾਹੀਦਾ। ਹੁਣ ਇਹਦੇ ਤੇ ਤੁਸੀਂ ਕੀ ਮੰਨਦੇ ਹੋ? ਤੁਸੀਂ ਆਪਣਾ ਕਮੈਂਟ ਲਿਖ ਸਕਦੇ ਹੋ। ਅਗਲੀ ਗੱਲ ਇਹ ਵਾਪਰੀ ਕਿ ਕੱਲ ਇੱਕੋ ਦਿਨ ਦੇ ਵਿੱਚ ਚਾਰ ਥਾਵਾਂ ਤੇ ਆਮ ਆਦਮੀ ਪਾਰਟੀ ਦੇ ਮੰਤਰੀ, MLA ਤੇ ਸਮੇਤ ਮੁੱਖ ਮੰਤਰੀ ਦਾ ਵਿਰੋਧ ਹੋਇਆ। ਇੱਕ ਤਾਂ ਸ਼ਾਜਲੀ ਪਿੰਡ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਜ਼ਬਰਦਸਤ ਵਿਰੋਧ ਹੋਇਆ, ਲੋਕਾਂ ਨੇ ਕੀਤਾ। ਦੂਜਾ, ਜਦੋਂ ਮੌੜ ਪਿੰਡ, ਜਿਹੜਾ ਮੌੜ ਦਾ MLA Aam Aadmi party ਦਾ ਸੁਖਵੀਰ ਮਾਈਸਰਖਾਨਾ, ਉਹ ਉੱਥੇ ਪਹਿਲਾਂ ਤੋਂ ਬਣੇ ਕਮਰਿਆਂ ਦਾ ਉਦਘਾਟਨ ਕਰਨ ਗਿਆ, ਉੱਥੇ ਲੋਕਾਂ ਨੇ ਬਹੁਤ ਤਿੱਖੀਆਂ ਗੱਲਾਂ ਮੂੰਹ ਤੇ ਕੀਤੀਆਂ ਨੇ। ਔਰ ਉਧਰ ਸ਼ੈਰੀ ਕਲਸੀ, ਜਿਹੜਾ ਆਮ ਆਦਮੀ ਪਾਰਟੀ ਦਾ MLA ਆ ਤੇ ਮੀਤ ਪ੍ਰਧਾਨ ਪੰਜਾਬ ਦਾ, ਉਹ ਆ ਰਿਹਾ ਸੀ, ਉੱਥੇ ਲੋਕਾਂ ਨੇ ਘੇਰ ਕੇ ਉਹਨੂੰ ਸਵਾਲ ਕੀਤੇ ਨੇ ਤੇ ਫਿਰ ਸ਼ੈਰੀ ਕਲਸੀ MLA ਸਾਹਿਬ ਉਹ ਆਪਣੀ ਗੱਡੀ ਦੇ ਬੋਨਟ ਤੇ ਹੀ ਚੜ੍ਹ ਗਏ, ਇੱਕ ਤਰ੍ਹਾਂ ਨਾਲ ਗੱਡੀ ਦੇ ਉੱਤੇ ਖੜ੍ਹ ਗਏ ਤੇ ਉੱਤੇ ਖੜ੍ਹ ਕੇ ਫਿਰ ਕਿਸਾਨਾਂ ਦੇ ਨਾਲ, ਲੋਕਾਂ ਦੇ ਨਾਲ ਬਹਿਸ ਕਰਦੇ ਰਹੇ। ਤੇ ਜਦੋਂ ਲੋਕਾਂ ਨੇ ਮੁਰਦਾਬਾਦ ਦੇ ਨਾਅਰੇ ਲਾਏ ਤਾਂ ਉਹ ਆਪਦੀ ਪਾਰਟੀ ਦੀ ਜਿੰਦਾਬਾਦ ਦੇ ਨਾਅਰੇ ਲਾਉਣ ਲੱਗ ਪਏ। ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਐਦਾਂ ਦਾ ਸੀਨ ਵੇਖਿਆ ਜਿੱਦਾਂ ਦਾ ਸ਼ੈਰੀ ਕਲਸੀ ਸਾਹਿਬ ਨੇ ਬਣਾਇਆ। ਲੋਕ ਉਹਨੂੰ ਇਹ ਪੁੱਛਦੇ ਕਿ ਸ਼ੰਭੂ ਤੇ ਖਨੌਰੀ ਤੋਂ ਤੁਸੀਂ ਸਾਨੂੰ ਪੁਲਿਸ ਦੇ ਜ਼ੋਰ ਨਾਲ ਚੱਕਿਆ, ਤੁਸੀਂ ਇਹ ਦੱਸੋ ਰਸਤਾ ਅਸੀਂ ਰੋਕਿਆ ਸੀ ਕਿ ਮੂਹਰੇ ਕੇਂਦਰ ਸਰਕਾਰ ਨੇ ਰੋਕਿਆ ਸੀ ਤੇ ਅਸੀਂ ਮਜਬੂਰੀ ਵਸ ਬੈਠੇ? ਕਹਿੰਦਾ ਰਸਤਾ ਤਾਂ ਸਰਕਾਰ ਕੇਂਦਰ ਨੇ ਹੀ ਰੋਕਿਆ ਸੀ, ਪਰ ਅਸੀਂ ਰਸਤਾ ਖੁਲ੍ਹਾਉਣ ਲਈ ਤੁਹਾਨੂੰ ਉਠਾਉਣਾ ਚਾਹੁੰਦੇ ਸੀ। ਕਿਸਾਨਾਂ ਨੂੰ ਇਹ ਹਜਮ ਨਹੀਂ ਆਇਆ। ਉਹ ਅੱਗੋਂ ਬੈਸੇ, ਉਹ ਕਹਿੰਦੇ ਇਹ ਕੀ ਗੱਲ ਆ, ਇਹ ਤੁਸੀਂ ਫਿਰ ਐਂ ਕਿਉਂ ਕਰਦੇ ਹੋ? ਤਾਂ ਫਿਰ ਸ਼ੈਰੀ ਕਲਸੀ ਸਾਹਿਬ ਉਹਨਾਂ ਨੇ ਗੱਲ ਘੁਮਾਈ। ਫਿਰ ਉਹ ਕਹਿਣ ਲੱਗੇ ਕਿ ਵੇਖੋ, ਮੈਂ ਤਾਂ ਪੈਸੇ ਦੇਣ ਚੱਲਿਆ ਸਕੂਲ 'ਚ ਜਵਾਕਾਂ ਨੂੰ, ਤੁਸੀਂ ਮੈਨੂੰ ਜਾਣ ਨਹੀਂ ਦਿੰਦੇ। ਉਹ ਕਹਿੰਦੇ ਅਸੀਂ ਤਾਂ ਜਾਣ ਦਿੰਦੇ ਆ, ਸਾਡੇ ਸਵਾਲਾਂ ਦੇ ਜਵਾਬ ਤਾਂ ਦੇ ਜੋ, ਅਸੀਂ ਕਿਹੜਾ ਤੁਹਾਨੂੰ ਰੋਜ਼ ਰੋਕੀ ਰੱਖਦੇ ਆ, ਕਰੋ ਜਿੰਨਾ ਮਰਜ਼ੀ, ਸਵਾਲਾਂ ਦੇ ਜਵਾਬ ਦਿਓ। ਤੇ ਫਿਰ ਉੱਥੇ ਕਾਫੀ ਤਣਾ ਤਣੀ ਦਾ ਮਾਹੌਲ ਬਣਿਆ। ਸ਼ੈਰੀ ਕਲਸੀ ਫਿਰ ਗੁੱਸੇ 'ਚ ਆ ਗਏ, ਉਹ ਵੀ ਮਤਲਬ ਨਾਅਰੇ ਲਾਉਣ ਲੱਗ ਪਏ, ਉਧਰ ਲੋਕ ਵੀ ਲਾਉਣ ਲੱਗ ਪਏ, ਨਾਅਰੋ ਨਾਰੀ ਹੋਏ ਪੂਰਾ। ਤੇ ਫਿਰ ਸ਼ੈਰੀ ਕਲਸੀ ਭੱਜ ਕੇ ਆਪਦੀ ਗੱਡੀ 'ਚ ਵੜ ਗਏ ਤੇ ਫਿਰ ਉੱਥੋਂ ਚੱਲਦੇ ਬਣੇ। ਦੂਜੇ ਪਾਸੇ ਜਿਹੜਾ ਸੁਖਵੀਰ ਮਾਈਸਰਖਾਨਾ MLA ਆ, ਉਹਨੂੰ ਤਾਂ ਫਿਰ ਲੋਕਾਂ ਨੇ ਹੱਦ ਕਰਾਈ ਨਾ। ਹੁਣ ਤਾਂ ਬੰਦਾ ਇੱਥੋਂ ਤੱਕ ਸੁਖਵੀਰ ਕਹਿੰਦਾ ਕਿ ਮੈਂ ਤੁਹਾਡਾ ਗੁਆਂਢੀ ਆ, ਨਾਲੇ ਮੈਂ ਤੁਹਾਡਾ ਧਰਨਿਆਂ ਦਾ ਸਾਂਝੀ ਰਿਹਾ, ਇਕੱਠੇ ਧਰਨੇ ਲਾਉਂਦੇ ਰਹੇ ਆ। ਤਾਂ ਫਿਰ ਉਹਨੂੰ ਲੋਕ ਕਹਿੰਦੇ ਵੀ ਜੇਕਰ ਤੂੰ ਸਾਡਾ ਇੰਨਾ ਹੀ ਸਾਂਝੀ ਹੈ ਤੇ ਫਿਰ ਤੂੰ ਬੋਲਿਆ ਕਿਉਂ ਨਾ ਜਦੋਂ ਸਾਡੇ ਉੱਪਰ ਡਾਂਗਾਂ ਪਈਆਂ ਨੇ? ਲੋਕ ਕਹਿੰਦੇ ਕਿ ਤੂੰ ਇੰਨਾ ਹੰਕਾਰ ਗਿਆ, ਤੂੰ ਸਾਨੂੰ ਦਬਾਉਣ ਆ ਗਿਆ ਹੈ, ਤੂੰ ਸਾਡੇ ਉੱਤੋਂ ਦੀ ਜਾਣ ਕੇ ਪੈ ਰਿਹਾ, ਜਿਹੜੇ ਪਹਿਲਾਂ ਦੇ ਕਮਰੇ ਪਾਏ ਹੋਏ ਨੇ ਤੂੰ ਅੱਜ ਉਹਨਾਂ ਦਾ ਉਦਘਾਟਨ ਕਰਨ ਆਇਆ ਵਿਖਾਵੇ ਲਈ, ਇਹ ਕੀ ਹੈ? ਲੋਕ ਕਹਿੰਦੇ ਕਿ MLA ਸਾਹਿਬ, ਤੇਰੀ ਇੰਨੀ ਵੀ ਔਕਾਤ ਨਹੀਂ ਅਜੇ ਹੋਈ ਵੀ ਤੂੰ ਸਾਨੂੰ ਲੋਕਾਂ ਨੂੰ ਕੀੜੇ ਮਕੌੜੇ ਤੇ ਟਿੱਚ ਸਮਝਣ ਲੱਗ ਪਈ। ਫਿਰ ਉਹਨਾਂ ਨੇ ਉੱਥੇ ਉਹ ਸਾਰੇ ਸਵਾਲ ਕੀਤੇ MLA ਮਾਈਸਰਖਾਨਾ ਦੇ ਨਾਲ, ਜਿਹੜੇ ਵਾਅਦੇ, ਜਿਹੜੀਆਂ ਗਰੰਟੀਆਂ ਆਮ ਆਦਮੀ ਪਾਰਟੀ ਕਰਕੇ ਤੇ ਸਰਕਾਰ ਬਣਾਈ ਸੀ, ਉਹ ਸਾਰੇ ਸਵਾਲ ਉੱਥੇ ਲੋਕਾਂ ਨੇ ਕੀਤੇ। ਲੋਕ ਕਹਿੰਦੇ ਤੁਸੀਂ ਐਂ ਦੱਸੋ, ਤੁਸੀਂ 5 ਮਿੰਟ 'ਚ MSP ਦੀ ਗੱਲ ਕੀਤੀ ਸੀ, ਉਹ ਦਿੱਤੀ ਕਿਉਂ ਨਹੀਂ? ਲੋਕ ਕਹਿੰਦੇ ਤੁਸੀਂ ਦੱਸੋ, ਤੁਸੀਂ ਮਜ਼ਦੂਰਾਂ ਨੂੰ ਵਾਅਦੇ ਕੀਤੇ ਸੀ, ਤੁਸੀਂ ਔਰਤਾਂ ਨਾਲ ਵਾਅਦੇ ਕੀਤੇ ਸੀ, ਤੁਸੀਂ ਬੇਰੁਜ਼ਗਾਰਾਂ ਨਾਲ ਵਾਅਦੇ ਕੀਤੇ ਸੀ, ਉਹ ਕਿੱਧਰ ਗਏ? ਤੇ ਸੁਖਵੀਰ ਮਾਈਸਰਖਾਨਾ ਲੋਕਾਂ ਨੂੰ ਟਿਕਾਉਂਦੇ ਨਜ਼ਰ ਆਏ ਨੇ। ਪਿਛਲੇ ਦਿਨੀਂ, ਕੁਝ ਦਿਨ ਪਹਿਲਾਂ ਵੀ ਸੁਖਵੀਰ ਮਾਈਸਰਖਾਨਾ ਨੂੰ ਲੋਕਾਂ ਨੇ ਇਸੇ ਤਰ੍ਹਾਂ ਘੇਰਿਆ ਸੀ, ਤਿੱਖੇ ਸਵਾਲ ਜਵਾਬ ਕੀਤੇ ਸੀ। ਉਸ ਦਿਨ ਵੀ ਸੁਖਵੀਰ ਮਾਈਸਰਖਾਨਾ MLA ਸਾਹਿਬ ਨੂੰ ਕੋਈ ਬਹੁਤੀ ਗੱਲਬਾਤ ਨਹੀਂ ਸੀ ਔੜੀ ਤੇ ਫਿਰ ਉਸ ਦਿਨ ਵੀ ਉਹ ਖਿਸਕਦੇ ਬਣੇ ਸੀਗੇ। ਤੇ ਅੱਜ ਹੁਣ ਉਧਰ ਛਾਜਲੀ ਦੇ ਵਿੱਚ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਗਏ ਉਦਘਾਟਨ ਕਰਨ ਐਮੀਨੈਂਸ ਸਕੂਲ ਦਾ, ਉੱਥੇ ਵੀ ਆ ਗਿਆ ਵੱਡਾ ਇਕੱਠ ਵਿਰੋਧ ਕਰਨ।
ਤੇ ਫਿਰ ਮੁੱਖ ਮੰਤਰੀ ਤੋਂ ਕੁਝ ਦੂਰੀ ਤੇ ਲੋਕ ਟਰਾਲੀ ਚੋਰ ਮੁਰਦਾਬਾਦ ਦੇ ਨਾਅਰੇ ਲਾਉਂਦੇ ਰਹੇ। ਲੋਕ ਕਹਿੰਦੇ ਰਹੇ ਕਿ ਟਰਾਲੀ ਚੋਰ ਮੁਰਦਾਬਾਦ, ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ, ਐਦਾਂ ਦੀਆਂ ਨਾਅਰੇ ਲੋਕਾਂ ਨੇ ਉੱਥੇ ਲਾਏ। ਪੁਲਿਸ ਨੇ ਛਾਜਲੀ 'ਚ ਲੋਕਾਂ ਨੂੰ ਰੋਕਿਆ। ਪੁਲਿਸ ਦੇ ਨਾਲ ਕਾਫੀ ਧੱਕਾ ਮੁੱਕੀ ਹੋਈ ਲੋਕਾਂ ਦੀ। ਲੋਕ ਕਹਿੰਦੇ, ਤੁਸੀਂ ਸਾਨੂੰ ਮੁੱਖ ਮੰਤਰੀ ਨੂੰ ਸਵਾਲ ਕਰਨ ਅੱਗੇ ਜਾਣ ਕਿਉਂ ਨਹੀਂ ਦਿੰਦੇ? ਪੁਲਿਸ ਕਹਿੰਦੀ ਰਹੀ ਕਿ ਸਾਡੀ ਮਜਬੂਰੀ, ਅਸੀਂ ਨਹੀਂ ਜਾਣ ਦੇ ਸਕਦੇ। ਹੁਣ ਉੱਥੇ ਇਹ ਤਣਾ ਤਣੀ ਦਾ ਮਾਹੌਲ ਬਣਿਆ। ਲਗਭਗ 1.5 ਘੰਟਾ ਲੋਕ ਮੁੱਖ ਮੰਤਰੀ ਤੋਂ ਥੋੜ੍ਹੀ ਦੂਰੀ ਤੇ ਮੁਰਦਾਬਾਦ ਦੇ ਨਾਅਰੇ ਲਾਉਂਦੇ ਰਹੇ, ਸਖਤ ਵਿਰੋਧ ਜਤਾਉਂਦੇ ਰਹੇ ਤੇ ਮੁੱਖ ਮੰਤਰੀ ਸਾਹਿਬ ਉਦਘਾਟਨ ਕਰਦੇ ਰਹੇ। ਹੁਣ ਸਵਾਲ ਇਹ ਹੈ ਕਿ ਜਦੋਂ ਆਮ ਆਦਮੀ ਪਾਰਟੀ ਅਜੇ 1.5 ਸਾਲ ਰਹਿੰਦਾ ਵੋਟਾਂ 'ਚ, ਪਹਿਲਾਂ ਹੀ ਆਹ ਹਾਲ ਹੋਣਾ ਸ਼ੁਰੂ ਹੋ ਗਿਆ। ਮਤਲਬ ਦੂਜੀਆਂ ਪਾਰਟੀਆਂ ਦੇ ਘਿਰਾਓ ਲੋਕੀ ਕਰਦੇ ਸੀ ਪਰ ਵੋਟਾਂ ਦੇ ਦਿਨਾਂ 'ਚ, ਪਰ ਆਮ ਆਦਮੀ ਪਾਰਟੀ ਨੂੰ 1.5 ਸਾਲ ਪਹਿਲਾਂ ਹੀ ਲੋਕਾਂ ਨੇ ਪਿੰਡਾਂ 'ਚ, ਥਾਵਾਂ ਤੇ, ਸ਼ਹਿਰਾਂ 'ਚ ਘੇਰਨਾ ਸ਼ੁਰੂ ਕਰ ਦਿੱਤਾ ਹੈ, ਤਾਂ ਫਿਰ ਆਮ ਆਦਮੀ ਪਾਰਟੀ ਦਾ 2027 'ਚ ਬਣੇਗਾ ਕੀ? ਕੀ ਆਮ ਆਦਮੀ ਪਾਰਟੀ ਆਸਾਨੀ ਨਾਲ ਪਿੰਡਾਂ 'ਚ ਵੜ ਸਕੇਗੀ? ਕੀ ਆਮ ਆਦਮੀ ਪਾਰਟੀ ਆਸਾਨੀ ਨਾਲ ਪਿੰਡਾਂ 'ਚ ਜਾ ਸਕੇਗੀ? ਕੀ ਆਮ ਆਦਮੀ ਪਾਰਟੀ ਨੂੰ ਲੋਕ ਐਦਾਂ ਪ੍ਰਚਾਰ ਕਰਨ ਦੇਣਗੇ? ਕੀ ਆਮ ਆਦਮੀ ਪਾਰਟੀ ਕੋਲ ਲੋਕਾਂ ਦੇ ਸਵਾਲਾਂ ਦੇ ਜਵਾਬ ਹਨ? ਕੀ ਆਮ ਆਦਮੀ ਪਾਰਟੀ 2027 ਦੇ ਵਿੱਚ ਪਹਿਲਾਂ ਵਰਗੀ ਜਿੱਤ ਜਿੱਤ ਸਕੇਗੀ ਜਾਂ ਫਿਰ ਜਿਹੜਾ ਹਾਲ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਹੋਇਆ ਉਹ ਹੋਵੇਗਾ? ਤੁਸੀਂ ਇਹਦੇ ਤੇ ਆਪਣਾ ਕਮੈਂਟ, ਆਪਣਾ ਵਿਚਾਰ, ਆਪਣਾ ਬਿਆਨ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਦੁਬਾਰਾ ਫੇਰ ਮੈਂ ਦੱਸ ਦਿਆਂ, ਅੱਜ ਹੁਣ ਚਰਨਜੀਤ ਚੰਨੀ ਦੀ ਗੁੰਮਸ਼ੁਦਗੀ ਦੇ ਪੋਸਟਰ ਜਲੰਧਰ ਚ ਲਾਏ ਗਏ ਤੇ ਲੋਕ ਕਹਿੰਦੇ ਨੇ ਕਿ ਚਰਨਜੀਤ ਚੰਨੀ ਸਾਹਿਬ ਗੁੰਮ ਹੋ ਗਏ ਨੇ, ਗਾਇਬ ਹੋ ਗਏ ਨੇ, ਸਾਨੂੰ ਉਹ ਮਿਲਦੇ ਨਹੀਂ, ਸਾਨੂੰ ਉਹ ਲੱਭਦੇ ਨਹੀਂ। ਚੰਨੀ ਸਾਹਿਬ ਹੁਣ ਇਹਦੇ ਤੇ ਕੀ ਬੋਲਣਗੇ, ਇਹ ਵੀ ਅੱਜ ਸ਼ਾਮ ਤੱਕ ਵੇਖਣ ਵਾਲਾ ਹੈ। ਬਹੁਤ।